ਕਾਰਨ ਕਹਿੰਦੇ ਵੀ ਇਹਨੂੰ ਸ਼ੂਗਰ ਸੀਗੀ ਬੱਚੇ ਨੂੰ ਜਦੋਂ ਲੈ ਕੇ ਆਏ ਸੀਗੇ, ਤੇ ਹੋਰ ਕੋਈ ਗੱਲ ਨਹੀਂ।
ਹੂੰ
ਹਾਂ।
ਕੁਛ ਕਾਰਨ ਦੱਸਿਆ ਪ- ਪਰਿਵਾਰ ਨੇ, ਕੀ ਕਾਰਨ ਆ ਮੌਤ ਹੋਣ ਦੇ ਬੱਚੇ ਦੇ?
ਕਾਰਨ ਕਹਿੰਦੇ ਵੀ ਇਹਨੂੰ ਸ਼ੂਗਰ ਸੀਗੀ ਬੱਚੇ ਨੂੰ ਜਦੋਂ ਲੈ ਕੇ ਆਏ ਸੀਗੇ, ਤੇ ਹੋਰ ਕੋਈ ਗੱਲ ਨਹੀਂ।
ਹੂੰ ਫਿਰ ਡਾਕਟਰਾਂ ਨਾਲ ਗੱਲਬਾਤ ਹੋਈ ਤੁਹਾਡੀ ਕੋਈ ਅੰਦਰ ਕੀ ਕੀ ਕਹਿੰਦੇ?
ਮੈਂ ਕਰਨ ਲੱਗੇ ਗੱਲ, ਚੱਲੇ।
ਹੂੰ ਤੇ ਪਰਿਵਾਰ ਦੀ ਮੰਗ ਕੀ ਆ? ਉਹਦਾ ਕਹਿ ਰਿਹਾ ਕਾਰਵਾਈ ਕਰਵਾਉਣੀ ਕਿ ਨਹੀਂ?
ਕੋਈ ਨਹੀਂ ਕਹਿੰਦੇ।
ਨਹੀਂ ਕਹਿੰਦੇ।
ਕਹਿੰਦੇ ਬੱਚੇ ਡੈਥ ਹੋ ਗਈ ਆ, ਕੀ ਕਾਰਵਾਈ ਕੀ ਕਰਾਉਣੀ।
ਹੂੰ ਕਿਉਂਕਿ ਸਾਨੂੰ ਕਹਿ ਰਹੇ ਸੀ ਵੀ ਆਪਾਂ ਡਾਕਟਰਾਂ ਦੇ ਖਿਲਾਫ ਕੰਪਲੇਂਟ ਦੇਣੀ ਆ, ਕਾਰਵਾਈ ਕਰਵਾਉਣੀ ਹੈ।
ਉਹ ਤਾਂ ਉਹਨਾਂ ਦੀ ਮਰਜ਼ੀ ਆ ਉਹਨਾਂ ਨੂੰ ਵੀ ਕਾਰਵਾਈ ਕਰਾਉਣੀ ਜਾਂ ਨਹੀਂ ਕਰਾਉਣੀ, ਇਹ ਤਾਂ ਉਹਦੇ ਵਾਸਤੇ।
ਕਿਹੜਾ ਹਸਪਤਾਲ ਆ, ਕਿਹੜੀ ਜਗ੍ਹਾ ਸਰ?
ਇਹ ਪਿੰਮਸ ਹੈ, ਪਿੰਮਸ।
ਕਿਹੜੀ ਜਗ੍ਹਾ ਸਰ?
ਇਹ ਗੜਾ ਰੋਡ ਪਿੰਮਸ।
ਤੁਸੀਂ ਕਿਹੜੇ ਥਾਣੇ ਤੋਂ ਪੀਸੀਆਰ ਤੁਹਾਡੀ?
ਅਸੀਂ ਤਾਂ ਡਿਵੀਜ਼ਨ ਨੰਬਰ ਸੱਤ ਤੋਂ ਆਏ ਆ, ਇੱਥੇ ਚੱਲਦੀ ਆ ਸਾਡੀ ਗੱਡੀ।
ਕਿੰਨੇ ਨੰਬਰ ਗੱਡੀ ਤੁਹਾਡੀ?
ਤੇਰਾਂ ਨੰਬਰ ਗੱਡੀ।
ਠੀਕ ਹੈ ਸਰ। ਬੱਚੇ ਦੀ।
ਕਾਰਨ ਕਹਿੰਦੇ ਵੀ ਇਹਨੂੰ ਸ਼ੂਗਰ ਸੀਗੀ ਬੱਚੇ ਨੂੰ ਜਦੋਂ ਲੈ ਕੇ ਆਏ ਸੀਗੇ, ਤੇ ਹੋਰ ਕੋਈ ਗੱਲ ਨਹੀਂ।
ਹੂੰ
ਹਾਂ।
ਕੁਛ ਕਾਰਨ ਦੱਸਿਆ ਪ- ਪਰਿਵਾਰ ਨੇ, ਕੀ ਕਾਰਨ ਆ ਮੌਤ ਹੋਣ ਦੇ ਬੱਚੇ ਦੇ?
ਕਾਰਨ ਕਹਿੰਦੇ ਵੀ ਇਹਨੂੰ ਸ਼ੂਗਰ ਸੀਗੀ ਬੱਚੇ ਨੂੰ ਜਦੋਂ ਲੈ ਕੇ ਆਏ ਸੀਗੇ, ਤੇ ਹੋਰ ਕੋਈ ਗੱਲ ਨਹੀਂ।
ਹੂੰ ਫਿਰ ਡਾਕਟਰਾਂ ਨਾਲ ਗੱਲਬਾਤ ਹੋਈ ਤੁਹਾਡੀ ਕੋਈ ਅੰਦਰ ਕੀ ਕੀ ਕਹਿੰਦੇ?
ਮੈਂ ਕਰਨ ਲੱਗੇ ਗੱਲ, ਚੱਲੇ।
ਹੂੰ ਤੇ ਪਰਿਵਾਰ ਦੀ ਮੰਗ ਕੀ ਆ? ਉਹਦਾ ਕਹਿ ਰਿਹਾ ਕਾਰਵਾਈ ਕਰਵਾਉਣੀ ਕਿ ਨਹੀਂ?
ਕੋਈ ਨਹੀਂ ਕਹਿੰਦੇ।
ਨਹੀਂ ਕਹਿੰਦੇ।
ਕਹਿੰਦੇ ਬੱਚੇ ਡੈਥ ਹੋ ਗਈ ਆ, ਕੀ ਕਾਰਵਾਈ ਕੀ ਕਰਾਉਣੀ।
ਹੂੰ ਕਿਉਂਕਿ ਸਾਨੂੰ ਕਹਿ ਰਹੇ ਸੀ ਵੀ ਆਪਾਂ ਡਾਕਟਰਾਂ ਦੇ ਖਿਲਾਫ ਕੰਪਲੇਂਟ ਦੇਣੀ ਆ, ਕਾਰਵਾਈ ਕਰਵਾਉਣੀ ਹੈ।
ਉਹ ਤਾਂ ਉਹਨਾਂ ਦੀ ਮਰਜ਼ੀ ਆ ਉਹਨਾਂ ਨੂੰ ਵੀ ਕਾਰਵਾਈ ਕਰਾਉਣੀ ਜਾਂ ਨਹੀਂ ਕਰਾਉਣੀ, ਇਹ ਤਾਂ ਉਹਦੇ ਵਾਸਤੇ।
ਕਿਹੜਾ ਹਸਪਤਾਲ ਆ, ਕਿਹੜੀ ਜਗ੍ਹਾ ਸਰ?
ਇਹ ਪਿੰਮਸ ਹੈ, ਪਿੰਮਸ।
ਕਿਹੜੀ ਜਗ੍ਹਾ ਸਰ?
ਇਹ ਗੜਾ ਰੋਡ ਪਿੰਮਸ।
ਤੁਸੀਂ ਕਿਹੜੇ ਥਾਣੇ ਤੋਂ ਪੀਸੀਆਰ ਤੁਹਾਡੀ?
ਅਸੀਂ ਤਾਂ ਡਿਵੀਜ਼ਨ ਨੰਬਰ ਸੱਤ ਤੋਂ ਆਏ ਆ, ਇੱਥੇ ਚੱਲਦੀ ਆ ਸਾਡੀ ਗੱਡੀ।
ਕਿੰਨੇ ਨੰਬਰ ਗੱਡੀ ਤੁਹਾਡੀ?
ਤੇਰਾਂ ਨੰਬਰ ਗੱਡੀ।
ਠੀਕ ਹੈ ਸਰ।